ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਤੋਂ ਗੁਡ-ਫ੍ਰਾਈਡੇ ਮੌਕੇ ਸੰਤਨੀ ਤਰੇਜ਼ਾ ਕੈਥੋਲਿਕ ਚਰਚ ਧਾਰੀਵਾਲ ਸੋਹਲ ਵਿੱਚ ਡਡਵਾਂ ਚਰਚ ਤੋਂ ਦੁੱਖ ਭੋਗ ਯਾਤਰਾ ਕੱਢੀ ਗਈ। ਯਾਤਰਾ ਦੇ ਵਿੱਚ ਕੈਥੋਲਿਕ ਚਰਚ ਨਾਲ ਸੰਬੰਧਿਤ ਸੰਗਤਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ। ਫਾਦਰ ਜੋਸ ਪਡਿਆਟੀ ਵੱਲੋਂ ਪ੍ਰਾਰਥਨਾ ਉਪਰੰਤ ਸ਼ੁਰੂ ਹੋਈ ਇਸ ਦੁੱਖ ਭੋਗ ਯਾਤਰਾ ਦੌਰਾਨ ਪ੍ਰਭੂ ਯੀਸੂ ਮਸੀਹ ਦੇ ਸਲੀਬ ਤੇ ਚਾੜ੍ਹੇ ਜਾਣ ਦੌਰਾਨ ਯੀਸੂ ਮਸੀਹ ਦੇ ਦੁੱਖ ਦੀਆਂ ਘੜੀਆਂ ਨੂੰ ਇਸ ਯਾਤਰਾ ਦੌਰਾਨ ਦਰਸਾਇਆ ਗਿਆ। ਇਸ ਮੌਕੇ ਮਾਨਵਤਾ ਦੀ ਭਲਾਈ ਲਈ ਪ੍ਰਭੂ ਯੀਸੂ ਮਸੀਹ ਵੱਲੋਂ ਦਿੱਤੀ ਗਈ ਕੁਰਬਾਨੀ ਨੂੰ ਯਾਦ ਕਰਦਿਆਂ ਕਿਹਾ ਗਿਆ ਕਿ ਉਹਨਾਂ ਦੇ ਜੀਵਨ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਆਪਣੇ ਦੁੱਖਾਂ ਤਕਲੀਫਾਂ ਨੂੰ ਭੁਲਾ ਕੇ ਆਪਣੇ ਪਰਿਵਾਰ ਅਤੇ ਸਮਾਜ ਲਈ ਕਿਸ ਤਰ੍ਹਾਂ ਨਾਲ ਕੰਮ ਕੀਤਾ ਜਾ ਸਕਦਾ ਹੈ।
ਅੱਜ ਪੂਰਾ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਮੌਤ ਨੂੰ ਯਾਦ ਕਰਦੇ ਹਨ। ਅੱਜ ਸੰਸਾਰ ਭਰ ਵਿੱਚ ਗੁੱਡ ਫਰਾਈਡੇ ਮਨਾ ਰਹੇ ਹਨ। ਅੱਜ ਗੁੱਡ ਫਰਾਈਡੇ ਹੈ ਜਦੋਂ ਪ੍ਰਭੂ ਯਿਸੂ ਮਸੀਹ ਮਨੁੱਖ ਜਾਤੀ ਦੇ ਲਈ ਮਰ ਗਿਆ। ਤੇ ਆਮ ਹੈ ਕਿ ਜਦੋਂ ਕਿਸੇ ਦਾ ਡੈਥ ਹੋ ਜਾਂਦਾ ਹੈ, ਉਸ ਦਿਨ ਸ਼ੋਕ ਮਨਾਉਂਦਾ ਹੈ, ਪਰ ਪ੍ਰਭੂ ਯਿਸੂ ਮਸੀਹ ਦੀ ਮੌਤ ਦਾ ਦਿਨ ਨੂੰ ਗੁੱਡ ਫਰਾਈਡੇ, ਚੰਗਾ ਦਿਨ ਆਖਿਆ ਜਾਂਦਾ ਹੈ।
ਅੱਜ ਪ੍ਰਭੂ ਯਿਸੂ ਮਸੀਹ ਜੀ ਨੇ ਜੋ ਸਮੂਹ ਮਾਨਵ ਜਾਤੀ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕੀਤਾ ਸੀ, ਉਸ ਦਿਨ ਨੂੰ ਯਾਦ ਕਰਦੇ ਹੋਏ ਡਾਇਸਿਸ ਆਫ JALANDHAR ਦੇ ਵਿੱਚ ਪੈਰਿਸ਼ ਧਾਰੀਵਾਲ ਸਾਡੇ ਫਾਦਰ ਜੋਸ ਪ੍ਰਿਆਟੀ, ਜੋ ਇੱਥੋਂ ਦੇ ਡੀਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਦੁੱਖ ਭੋਗ ਯਾਤਰਾ ਜੋ ਕੱਢੀ ਜਾ ਰਹੀ ਆ। ਇਹ ਦੁੱਖ ਭੋਗ ਯਾਤਰਾ ਸੰਤ ਜੋਸਫ ਗਿਰਜਾ ਘਰ ਡਡਵਾਂ ਘਰ ਤੋਂ ਚੱਲ ਕੇ ਸੰਤਨੀ ਤਰੇਜ਼ਾ ਗਿਰਜਾ ਘਰ ਕੈਥੋਲਿਕ ਚਰਚ ਦੇ ਵਿੱਚ ਜਾਵੇਗੀ।